ਲੋਕ ਸਭਾ ਹਲਕਾ ਸੰਗਰੂਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਦੇ ਚੱਲ ਰਹੇ ਰੋਡ ਸ਼ੋਅ ਵਿੱਚ ਹੋਇਆ ਹੰਗਾਮਾ, ਜਦੋਂ ਆਜ਼ਾਦ ਉਮੀਦਵਾਰ ਬਲਵਿੰਦਰ ਸਿੰਘ ਸੇਖੋਂ ਡੀਐਸਪੀ ਆਪਣੇ ਕਾਫਲੇ ਨਾਲ ਲੰਘਦਿਆਂ ਹੋਇਆਂ ਸੁਖਪਾਲ ਸਿੰਘ ਖਹਿਰਾ ਨੂੰ ਦਲ ਬਦਲੂ, ਭ੍ਰਿਸ਼ਟਾਚਾਰੀ ਅਤੇ ਨਸ਼ਿਆਂ ਦਾ ਸੌਦਾਗਰ ਤੱਕ ਐਲਾਨ ਦਿੱਤਾ। ਸਰੇਆਮ ਕਾਂਗਰਸੀਆਂ ਨੂੰ ਰਿਹਾ ਲਲਕਾਰਦਾ।
ਖੜੇ ਆ, ਖੜੇ ਆ, ਨਹੀਂ ਜਾਵਾਂਗੇ, ਰੋਕ ਕੇ ਗੱਡੀ ਆ। ਖੜੇ ਫਿਰ ਚਲੋ, ਕਿਆ ਕਰੋ, ਕੀ ਕਰਨਾ? ਕਰੋ ਕੀ ਕਰਨਾ ਤੁਸੀਂ, ਕਰੋ ਕੀ ਕਰਨਾ?
ਪੁਲਿਸ ਪ੍ਰਸ਼ਾਸਨ ਦੀ ਸੂਝ-ਬੂਝ ਨਾਲ ਵੱਡਾ ਖਤਰਾ ਟਲਿਆ। ਦੋਵਾਂ ਧਿਰਾਂ ਵਿੱਚ ਲੜਾਈ ਝਗੜੇ ਦਾ ਕਾਰਨ ਬਣਿਆ ਰਿਹਾ। ਡੀਐਸਪੀ ਬਲਵਿੰਦਰ ਸਿੰਘ ਸੇਖੋਂ ਜਿੰਦਾਬਾਦ ਦੇ ਨਾਅਰੇ ਲਾਉਂਦੇ ਰਹੇ, ਜਦਕਿ ਦੂਜੇ ਪਾਸੇ ਸੁਖਪਾਲ ਸਿੰਘ ਖਹਿਰਾ ਜਿੰਦਾਬਾਦ ਦੇ ਨਾਅਰੇ ਲਾਉਂਦੇ ਰਹੇ। ਕਾਫੀ ਲੰਬੇ ਸਮੇਂ ਤੱਕ ਤਲਖੀ ਵਾਲਾ ਮਾਹੌਲ ਬਣਿਆ ਰਿਹਾ। ਦੇਖ ਰਹੇ ਹੋ A to Z Punjab Talk channel ਤੋਂ ਕਰਨਪ੍ਰੀਤ ਕਰਨ ਦੀ report. Please like and share and subscribe this channel to Punjab A to Z. Thank you.